ਜਿੱਥੇ ਪਿਆ ਨਾ ਝਾੜੂ ਉੱਥੇ ਹੀ ਰਹਿਣ ਦਿੱਤਾ ਤੇ ਲਾਉਣਾ ਮੈਂ ਵੀ ਨਹੀਂ ਆ ਹੁਣ। ਕਿੱਡਾ ਸੋਹਣਾ ਲਾਉਣ ਡਈ ਝਾੜੂ ਮੈਂ ਤੇ ਲਾ ਕੇ ਤੇ ਪਾਣੀ ਮਾਰਿਆ ਉੱਤੇ, ਆਪੇ ਲਾਊ ਹੁਣ, ਮੈਂ ਵੀ ਨਹੀਂ ਲਾਉਣਾ। ਕਿਤੇ ਜਿੱਦਾਂ ਹੀ ਕਰਦੀ ਰਹਿੰਦੀ ਹਰ ਵੇਲੇ ਮੇਰੇ ਨਾਲ।
ਨੀ ਤੂੰ ਇੱਥੇ ਮੂੰਹ ਸਿਰ ਰੰਗ ਕੇ ਬਹਿ ਗਈ ਆ, ਦੋ ਘੰਟੇ ਹੋ ਗਏ ਤੈਨੂੰ ਉੱਥੋਂ ਨਿਕਲੀ ਨੀ ਤੇ ਉੱਥੇ ਦਾ ਉੱਥੇ ਹੀ ਖਲਾਰਾ ਪਿਆ ਵਾ, ਤੇ ਝਾੜੂ ਕਿੰਨੇ ਮਾਰਨਾ ਵਾ?
ਤਾਂ ਆਪੇ ਲਾਉਂਦੀ ਰਵੇ ਉਹ ਕਿ ਹੁਣ ਬੜ- ਡ- ਡਈ ਤਾਂ ਹੈਗੀ ਹਾਂ ਮੈਂ ਲਾਉਣ, ਲਿਆ ਕੇ ਉੱਤੇ ਪਾਣੀ ਸੁੱਟ ਦਿੱਤਾ।
ਨੀ ਤੂੰ ਕਿਹੜੀ ਘੱਟ ਵਾਂਗੀ, ਜੇ ਉਹ ਗੱਲ ਆ ਉਹਦੇ ਕਮਰੇ 'ਚ ਮਾਸਾ ਝਾੜੂ ਫੇਰ ਦਿੰਦੀਆਂ ਤੇ ਤੂੰ ਕਦੇ ਲੱਸੀ ਹੋ ਜਾਣਾ ਸੀ।
ਤੇ ਮੈਂ ਕੋ ਲਾਵਾਂ ਉਹਦੇ ਕਮਰੇ 'ਚ ਝਾੜੂ, ਇਹਦੇ ਕਿਹੜਾ ਹੱਥ ਹੈ ਨੀ ਨਾਲ।
ਬਸ ਤੁਹਾਨੂੰ ਤੇ ਜਿੱਦਾਂ ਰੀਸਾਂ ਨੇ ਖਾ ਲੈਣਾ, ਤੁਹਾਨੂੰ ਦੱਸਾਂ।
ਮੰਮੀ ਓਦਾਂ ਭਾਵੇਂ ਮੈਂ ਲਾ ਦਿੰਦੀ ਝਾੜੂ, ਜਦੋਂ ਗਾੜੀ ਹੋ ਹੋ ਕੇ ਨੱਚਣ ਡਈ ਸੀ ਨਾ ਮੇਰੇ ਕਿ ਮੇਰੇ ਕਮਰੇ 'ਚ ਲਾਏਂਗੀ ਝਾੜੂ ਤੇ ਫੇਰ ਮੈਂ ਗਾੜੀ ਲਾਉਣ ਦੇਣਾ, ਤਾਂਹੀਓ ਮੈਂ ਛੱਡ ਕੇ ਆ ਗਈ ਕਿ ਫਿਰ ਲਾਉਂਦੀ ਰਹਿ ਫਿਰ ਆਪੇ ਹੀ।
ਨੀ ਕਰ ਲਓ ਤੁਸੀਂ ਜਿੱਦਾਂ ਤੁਹਾਥੋਂ ਹੁੰਦੀ ਆ ਨਾ, ਸਿਆਪਾ ਤੇ ਮੇਰੇ ਭਾ ਦਾ ਵਾ। ਤੁਹਾਡੀ ਤੇ ਕਿਤੇ ਰੋਜ਼ ਦਿਹਾੜੀ ਕਿਚ ਕਿਚ ਹੀ ਨੀ ਮੁੱਕਦੀ, ਜਿੱਥੇ ਵੇਖੋ ਬਸ ਹੈ ਹੋ ਕੁਝ। ਜੇ ਕੱਲੀਆਂ ਬੈਂਦੀਆਂ ਤਾਂ ਸੜੂ ਭੁੱਜੂ, ਜੇ ਤੁਸੀਂ ਇਕੱਠੀਆਂ ਹੁੰਦੀਆਂ ਤੇ ਤੁਹਾਡਾ ਤਾਂ ਇਹੀ ਕੰਜਰਖਾਨਾ ਰਹਿੰਦਾ ਵਾ।
ਤੇ ਮੈਨੂੰ ਕੀ ਕਹਿੰਦੇ, ਉਹਨੂੰ ਜਾ ਕੇ ਕਹੋ ਤੁਹਾਡੇ ਸਾਹਮਣੇ ਪਾਣੀ ਰੋੜਿਆ ਸੀ ਉਹਨੇ।
ਗੁਰਮੀਤ, ਗੁਰਮੀਤ ਉੱਠ, ਉੱਤੋਂ ਵੇਖ ਕਿੰਨਾ ਦਿਨ ਆ ਗਿਆ, ਤੂੰ ਹਜੇ ਤੀਕ ਉੱਠੀ ਨੀ ਆ।
ਮੰਮੀ ਅੱਜ ਨਾ ਸਰੀਰ ਜਿਹਾ ਨਾ ਠੀਕ ਨਹੀਂ ਲੱਗਣ ਡਿਆ ਹੈਗਾ, ਸਰੀਰ ਦੁਖਣ ਡਿਆ ਵਾ, ਲੱਤਾਂ ਬਾਹਾਂ ਨਾ ਪੀੜ ਬਹੁਤ ਕਰਨ ਡਈਆਂ, ਏਦਾਂ ਲੱਗਣ ਡਿਆ ਨਾ ਜਿੱਦਾਂ ਬੁਖਾਰ ਜਿਹਾ ਹੋ ਗਿਆ ਹੁੰਦਾ ਵਾ।
ਨਹੀਂ ਨਹੀਂ ਠੀਕ ਤੇ ਕੋਈ ਦਵਾਈ ਬੂਟੀ ਲਿਆਓ, ਏਦਾਂ ਥੋੜਾ ਬੈਠਿਆ ਸਰਨਾ ਵਾ।
ਮੰਮੀ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਮੈਂ ਨਾ ਸਵੇਰੇ ਉੱਠ ਕੇ ਗੋਲੀ ਖਾਧੀ ਆ ਤੇ ਉਹਨੇ ਮਾਸਾ ਨਹੀਂ ਅਸਰ ਕੀਤਾ ਤੇ ਨਾ ਸਰੀਰ ਨੇ ਮੇਰੇ ਸਾਥ ਹੀ ਦਿੱਤਾ ਤੇ ਮੈਂ ਫੇਰ ਹਾਰ ਕੇ ਲੰਮੇ ਪੈ ਗਈ।
ਨਹੀਂ ਗੋਲੀਆਂ ਇੰਨੀਆਂ ਖਾਣੀਆਂ ਚੰਗੀਆਂ ਨਹੀਂ ਹੁੰਦੀਆਂ, ਤੂੰ ਬੁਖਾਰ ਦੀਆਂ ਖਾਈ ਜਾਨੀ ਆ, ਮਗਰੋਂ ਥੋੜੀ ਭਾਵੇਂ ਬੀਪੀ ਘਟਿਆ ਹੋਵੇ। ਏਦਾਂ ਕਰ ਵੀ ਚੈੱਕ ਕਰਾ ਕੇ ਆ, ਸਮਾਂ ਨਹੀਂ ਚੰਗਾ, ਪਤਾ ਨਹੀਂ ਲੱਗਦਾ ਬਿਮਾਰੀਆਂ ਦਾ ਕਿਹੜੇ ਵੇਲੇ ਲੱਗ ਜਾਂਦੀਆਂ।
ਮੰਮੀ ਇਹ ਵੀ ਗੱਲ ਤੇ ਤੁਹਾਡੀ ਸਹੀ ਆ, ਭਾਵੇਂ ਬੀਪੀ ਘਟਿਆ ਹੋਵੇ, ਪਰ ਮੇਰਾ ਸਰੀਰ ਨਾ ਤਪਣ ਡਿਆ ਸੀ ਤਾਂ ਕਰਕੇ ਮੈਂ ਬੁਖਾਰ ਦੀ ਗੋਲੀ ਖਾਧੀ ਆ।
ਨਹੀਂ ਹੁਣ ਤੇ ਮੈਨੂੰ ਠੰਡਾ ਲੱਗਣ ਡਿਆ।
ਕਿੱਡੇ ਪਖੰਡ ਕਰਦੀ ਆ, ਕੰਮ ਵੱਲ ਵੇਖ ਕੇ ਨਾ ਇਹਨੂੰ ਉਦਾਂ ਹੀ ਸੱਪ ਲੜਦਾ ਵਾ। ਇਹਨੂੰ ਪਤਾ ਵਾ ਨਾ ਵੀ ਘਰ ਦੇ ਵਿੱਚ ਕੰਮ ਵਧਿਆ ਵਾ ਤੇ ਹੋਰ ਹੀ ਬਹਾਨਾ ਲਾ ਕੇ ਬਹਿ ਗਈ ਆ। ਇੱਕ ਬੰਨੇ ਮਿਸਤਰੀ ਆਏ ਆ, ਉਹਨਾਂ ਦਾ ਰੋਟੀ ਪਾਣੀ ਪਕਾਉਣਾ ਵਾ, ਦੂਜੇ ਬੰਨੇ ਲਾਬ ਵਾਲੇ ਡਏ ਆ। ਇਹਦੇ ਇਰਾਦੇ ਹੋਣਾ ਵਾ ਵੀ ਆਪੇ ਕਰਦੀ ਰਹੂਗੀ ਤੇ ਮੈਂ ਪੈਣੀ ਰਮਾਨ ਨਾਲ ਲੰਮੇ। ਕਰਦੀ ਆ ਜੋ ਕਰਦੀ ਰਹਿਣ ਦੇ, ਮੈਨੂੰ ਨਹੀਂ ਇਹਦੀ ਪਰਵਾਹ। ਮੈਂ ਤੇ ਜਾ ਕੇ ਜਿੱਧਰ ਜਾਣਾ ਉੱਧਰ ਤੇ ਜਾ ਕੇ ਹੀ ਰਹਿਣਾ, ਮੈਨੂੰ ਇਹਦੀ ਟੈਨਸ਼ਨ ਨਹੀਂ ਹੈਗੀ।
ਗੁਰਮੀਤ ਏਦਾਂ ਕਰ, ਉੱਠ ਕੇ ਤੇ ਹੱਥ ਮੂੰਹ ਧੋ, ਮੈਂ ਤੇਰੇ ਨਾਲ Gurnam ਨੂੰ ਘੱਲਦੀ ਆ ਤੇ ਜਾ ਕੇ ਤੂੰ ਦਵਾਈ ਲੈ ਕੇ ਆ, ਏਦਾਂ ਬੈਠਿਆ ਨਹੀਂ ਸਰਨਾ ਕੰਮ ਦੇ ਦੇਣਾ।
ਮੰਮੀ ਮੈਂ ਮਾੜਾ ਜਿਹਾ ਬਾਜ਼ਾਰ ਜਾਣਾ ਸੀਗਾ ਤੇ ਹੋਵਾਂ।
ਕੱਲੀ ਚੱਲੀ ਬਾਜ਼ਾਰ?
ਨਹੀਂ ਮੰਮੀ, ਕੱਲੀ ਨੇ ਮੈਂ ਕਿੱਥੇ ਬੱਸਾਂ 'ਚ ਧੱਕੇ ਖਾਂਦੀ ਰਹਿਣਾ ਵਾ। ਕਰਨ ਦੇ ਪਾਪਾ ਜਾਣਗੇ ਨਾਲ, ਦੋਵੇਂ ਜਾਣੇ ਜਾਵਾਂਗੇ।
ਨਹੀਂ ਫਿਰ ਇੱਕ ਕੰਮ ਕਰ, ਇਹਨੂੰ ਗੁਰਮੀਤ ਨੂੰ ਬੁਖਾਰ ਹੋਇਆ ਵਾ ਤੇ ਇਹਨੂੰ ਵੀ ਲੈ ਜਾਓ ਨਾਲ, ਇਹਨੂੰ ਡਾਕਟਰ ਕੋਲ ਦਵਾਈ ਦਵਾ ਦਿਓ, ਚੈੱਕ ਚੁੱਕ ਕਰਾ ਕੇ। ਪਤਾ ਨਹੀਂ ਹੁਣ ਬੁਖਾਰ ਵਾ ਕਿ ਬੀਪੀ ਘੱਟ ਵਾ, ਇੱਥੇ ਅੰਦਰ ਬਹਿ ਕੇ ਗੋਲੀਆਂ ਖਾਈ ਜਾਣ ਡਈ ਆ।
ਮੰਮੀ, ਇਹਨੇ ਦਵਾਈ ਲਿਆਉਣੀ ਆ ਨਾ ਤੇ ਆਪੇ ਲੈ ਆਵੇ, ਮੈਂ ਇਹਦਾ ਠੇਕਾ ਨਹੀਂ ਲਿਆ।
ਹਾਏ ਹਾਏ, ਨਹੀਂ ਤੁਸੀਂ ਤੇ ਇੱਕ ਮਾੜਾ ਜਿਹਾ ਤੁਹਾਨੂੰ ਕਹਿਣਾ ਕੀ ਆ, ਤੁਸੀਂ ਤੇ ਗਾੜੀ ਖਾਣੀ ਪੈਂਦੀਆਂ ਹੀ ਆ। ਕਮ ਸੇ ਕਮ ਕੋਈ ਵੀ ਕੰਮ ਚੱਜ ਨਾਲ ਕਰ ਲਿਆ ਕਰੋ। ਇੰਨਾ ਹੀ ਸੋਚ ਲੈ ਹੁਣ ਵੀ ਉਹ ਬਿਮਾਰ ਵਾ, ਬਿਮਾਰ ਬੰਦੇ ਦਾ ਤਰਸ ਖਾ ਲਿਆ ਕਰੋ। ਜੇ ਤੁਸੀਂ ਉਦਾਂ ਤੇ ਮੈਨੂੰ ਪਤਾ ਨਹੀਂ ਖਾਂਦੀਆਂ ਇੱਕ ਦੂਜੀ ਦਾ।
ਮੰਮੀ, ਇਹ ਬਿਮਾਰ ਨਹੀਂ ਹੈਗੀ, ਇਹ ਸਾਰੇ ਡਰਾਮੇ ਕਰਦੀ ਆ। ਕਈ ਚਿਰ ਹੋ ਗਿਆ ਮੇਰਾ ਇਹਦੇ ਨਾਲ ਵਾਹ ਪਏ ਨੂੰ। ਮੈਂ ਹੁਣ ਇਹਨੂੰ ਨਾ ਚੰਗੀ ਤਰ੍ਹਾਂ ਜਾਣ ਗਈ ਆ ਵੀ ਕਿੱਥੇ ਕਿਹੜਾ ਬਹਾਨਾ ਘੜਨਾ ਤੇ ਕਿਹੜਾ ਨਹੀਂ ਕਰਨਾ। ਇਹਨੂੰ ਪਤਾ ਵਾ ਨਾ ਵੀ ਇਹ ਤਿਆਰ ਹੋਣ ਡਈ ਆ ਸ਼ਹਿਰ ਜਾਣ ਨੂੰ ਤੇ ਬਿਮਾਰ ਹੋਣ ਦਾ ਬਹਾਨਾ ਲੈ ਗਈ ਆ। ਉੱਤੋਂ ਇਹਨੂੰ ਪਤਾ ਵਾ ਵੀ ਮਿਸਤਰੀ ਆਏ ਆ, ਰੋਟੀ ਪਾਣੀ ਪਕਾਉਣਾ ਪੈਣਾ ਵਾ, ਤੇ ਹੋਰ ਹੀ ਮਸ਼ਕਰੀਆਂ ਜੀਆਂ ਕਰਦੀ ਫਿਰਦੀ ਆ ਇਹ।
ਨਹੀਂ ਤੁਸੀਂ ਤੇ ਹਰ ਵਕਤ ਨਾ ਸ਼ਰੀਕੇ ਕਰਦੀਆਂ ਰਹਿੰਦੀਆਂ ਜੇ, ਕਮ ਸੇ ਕਮ ਕਿਤੇ ਬਿਮਾਰ ਬੰਦੇ ਆ ਤੇ ਵੇਖ ਲਿਆ ਕਰੋ। ਹੁਣ ਉਹ ਬਿਮਾਰ ਵਾ, ਤੈਨੂੰ ਡਰਾਮੇ ਨਜ਼ਰ ਆਉਣ ਡੇ ਉਹਦੇ।
ਮੰਮੀ, ਮੈਂ ਤੇ ਇਹਦੇ ਨਾਲ ਓਦਾਂ ਵੀ ਨਹੀਂ ਜਾਣਾ, ਭਾਵੇਂ ਮੈਂ ਇੱਥੇ ਤਪਦੀ ਬੁਖਾਰ ਦੇ ਨਾਲ ਨਾ ਤੜਫ ਤੜਫ ਕੇ ਮਰ ਜਾਂਦੀ, ਇਹਦੇ ਨਾਲ ਤੇ ਮੈਂ ਕਦੀ ਵੀ ਨਹੀਂ ਜਾਂਦੀ, ਜਿੱਦਾਂ ਦੀ ਇਹ ਮੇਰੇ ਸਰੀਕੇ ਕਰਦੀ ਮੇਰੇ ਨਾਲ।
ਨਹੀਂ ਜਾਣਾ ਨਾ ਤੇ ਨਾ ਜਾ, ਤੇਰਾ ਮੈਂ ਠੇਕਾ ਵੀ ਨਹੀਂ ਲਿਆ ਵੀ ਨਾਲੇ ਅਸੀਂ ਤੇਲ ਫੂਕੀਏ ਮੋਟਰਸਾਈਕਲ ਤੇ ਤੇ ਨਾਲੇ ਤੈਨੂੰ ਬਾਲ ਕੇ ਖੜੀਏ।
ਬਸ ਇਹੋ ਕੁਝ ਹੀ ਆ, ਤੂੰ ਹੀ ਥੋੜੀ ਜਿਹੀ ਜ਼ਬਾਨ ਨੂੰ ਕੰਟਰੋਲ ਕਰ ਲੈ। ਜੇ ਤੂੰ ਬਿਮਾਰ ਵਾ ਤੇ ਜ਼ਬਾਨ ਨਹੀਂ ਅੰਦਰ ਰਹਿੰਦੀ।
ਤੇ ਹੁਣ ਤੁਹਾਡੇ ਸਾਹਮਣੇ ਤੇ ਉਹ ਡਈ ਬੋਲਣ, ਮੈਂ ਕੁਛ ਬੋਲੀ ਆ? ਜੇ ਬੋਲੀ ਆ ਤੇ ਫੇਰ ਹੀ ਮੈਂ ਉਹਦਾ ਜਵਾਬ ਦਿੱਤਾ ਕਿ ਮੈਂ ਨਹੀਂ ਜਾਂਦੀ। ਇਹੋ ਜਿਹੀ ਦਵਾਈ ਖਾਣ ਦਾ ਕੀ ਫਾਇਦਾ ਜਿਹੜੇ ਇੰਨਾ ਬੋਲ ਕੇ ਇਹਦੇ ਨਾਲ ਮੈਂ ਜਾ ਕੇ ਦਵਾਈ ਲੈ ਕੇ ਆਵਾਂ।
ਆਪਣਾ ਟਾਈਮ ਕੱਢੀ ਦਾ ਹੋਈਦਾ, ਬਿਮਾਰ ਵਾ ਤੇ ਜਾ ਕੇ ਉਹਨਾਂ ਨਾਲ ਦਵਾਈ ਲੈ ਆਉਂਦੀ ਤੇ ਫੇਰ ਕੀ ਹੋ ਜਾਂਦਾ?
ਕੋਈ ਨਹੀਂ, ਮੈਂ ਚੰਗੀ ਆ ਮੰਜੇ ਤੇ, ਆਉਣਗੇ ਤੇ ਆਪੇ ਦਵਾਈ ਲੈ ਆਉਂਗੀ ਮੈਂ ਨਾਲ ਜਾ ਕੇ।
ਪਈ ਰਹੋ ਫਿਰ ਤੂੰ ਤੇ ਫਿਰ ਉਹ ਗੱਲ, ਕੰਮ ਧੰਦਾ ਨਹੀਂ ਕਰਨਾ।
ਜਦੋਂ ਮੈਂ ਹੋਊਂਗੀ ਠੀਕ ਤੇ ਫਿਰ ਮੈਂ ਕਰ ਲੂੰਗੀ, ਆਪੇ ਕਰ ਲੈਣਾ, ਬਥੇਰਾ ਕੰਮ ਕਰ ਲੈਂਦੀ ਆ।
ਚਲੋ ਕਰੋ ਮਰਜ਼ੀਆਂ ਆਪਣੀਆਂ।
ਕਿੱਦਾਂ ਵੇਖ ਕਹਿੰਦੀ ਮੈਂ ਨਹੀਂ ਖੜਦੀ, ਨਾ ਖੜ, ਤੇਰੇ ਨਾਲ ਜਾਂਦੀ ਵੀ ਕੌਣ ਵਾ, ਕਦੀ ਵੀ ਨਹੀਂ ਜਾਂਦੀ ਤੇਰੇ ਨਾਲ ਮੈਂ ਤੇ ਦਵਾਈ ਲੈਣ, ਇੱਥੇ ਗੋਲੀਆਂ ਖਾ ਲੂੰਗੀ, ਤੇਰੇ ਨਾਲ ਨਹੀਂ ਜਾਂਦੀ ਮੈਂ।
ਉਹ ਆ ਜਾ ਹੁਣ ਗਾ ਜਾਣਾਂਗੇ, ਅੰਦਰੋਂ ਨਿਕਲਣਾ ਵਾ, ਬੰਦਾ ਤੁਰ ਪੈਂਦਾ ਟਾਈਮ ਸਿਰ।
ਬਸ ਬਸ ਆ ਗਈ, ਚਲੋ ਚੱਲੀਏ।
ਨਾ ਮੇਰੀ ਗੱਲ ਸੁਣ, ਜੇ ਗੁਰਮੀਤ ਨਾਲ ਬਾਲੇ ਤੇ ਕੀ ਹੋਣ ਡਿਆ ਇੱਥੇ? ਦਵਾਈ ਲਿਆਉਣੀ ਚਾਹੀਦੀ ਉਹਨੇ।
ਮੇਰੀ ਗੱਲ ਸੁਣ ਵੀ ਅਸੀਂ ਉਹਨੂੰ ਨਾਲ ਖੜਨ ਦਾ ਠੇਕਾ ਲਿਆ ਵਾ, ਆਪੇ ਉਹਦਾ ਬੰਦਾ ਦਵਾਵੇ ਜਾਂ ਨਾ ਦਵਾਈ ਦਵਾਵੇ, ਮੈਨੂੰ ਨਹੀਂ ਇਹਦੇ ਨਾਲ ਕੋਈ ਵੀ ਲਿੰਕ ਹੈਗਾ। ਤੇ ਬਹੁਤੀ ਗੱਲ ਆ ਨਾ, ਜੇ ਤੁਹਾਨੂੰ ਉਹਦਾ ਫਿਕਰ ਆ ਨਾ ਤੇ ਉਹਨੂੰ ਦਵਾਈ ਦਵਾ ਲਿਆਓ, ਮੈਂ ਰਹਿਨੀ ਘਰੇ ਹੀ।
ਜਦੋਂ ਰਿਸਾਂ ਨਹੀਂ ਕਰਦੀਆਂ, ਜਦੋਂ ਭਾਜੀ ਘਰ ਨਹੀਂ ਤੇ ਫੇਰ ਇਹਦੀ ਗੱਲ ਆ, ਕੌਣ ਦਵਾਈ ਲੈਣ ਜਾਵੇ? ਸਾਡਾ ਟਾਰੀ ਫੈਮਿਲੀ ਮੈਂਬਰ ਆਵੇ ਵੀ ਯਾਰ ਉਹ ਨਹੀਂ ਆ, ਚੱਲ ਬਹਿ, ਨਹੀਂ ਖੜਦਾ ਬਾਬਾ, ਉਹਦੀ ਅੱਖਾਂ ਨਾ ਕੱਢ ਮੇਰੇ ਵੱਲ। ਰਾਜਾ
ਨਹੀਂ ਵੇਖ ਲਓ, ਜੇ ਉਹਦਾ ਫਿਕਰ ਆ ਤੇ ਉਹਨੂੰ ਲੈ ਜਾਓ।
ਆ ਬਹਿ ਜਾ ਬਾਬਾ, ਨਹੀਂ ਖੜਦਾ ਉਹਨੂੰ, ਜਿੱਦਾਂ ਦੀ ਮਾਰੀ ਕਿਤੇ।
ਲੈ ਚੱਲ ਆ ਵੀ ਚੰਗਾ ਹੋਇਆ, ਲਾਬਿਆਂ ਨੂੰ ਚਾਹ ਤੇ ਬਣਾ ਕੇ ਪਿਆਲ ਗਈ ਆ ਤੇ ਦਾਲ ਵੀ ਬਣਾ ਗਈ ਆ। ਹੁਣ ਏਦਾਂ ਕਰਦੀ ਆ, ਤੜਕਾ ਕੱਟਦੀ ਆ। ਇੱਕ ਬਿਮਾਰ ਪਈ ਆ ਤੇ ਦੂਜੀ ਮੋਟਰਸਾਈਕਲ ਤੇ ਬਹਿ ਕੇ ਤੇ ਗਾਂਹ ਗਈ ਆ, ਤੇ ਮੈਨੂੰ ਤੇ ਕਰਨਾ ਹੀ ਪੈਣਾ ਵਾ। ਬਗਾਨੇ ਬੰਦੇ ਬਾਹਰੋਂ ਆਉਣੇ ਆ, ਇਸ ਕਰ ਰੋਟੀ ਪਾਣੀ ਤੇ ਉਹਨਾਂ ਨੂੰ ਦੁਪਹਿਰੇ ਖਵਾ ਲੈਣਾ ਪੈਣਾ। ਇਹਦੇ ਕਿਤੇ ਸੋਚਦੀਆਂ ਕੁਝ ਨਹੀਂ ਆ ਵੀ ਚੱਲ ਜੇ ਉਹ ਬਿਮਾਰ ਵਾ ਤੇ ਤੂੰ ਅੱਜ ਸ਼ਹਿਰ ਨਾ ਜਾਵੇਂਗੀ ਤੇ ਕੀ ਹੋ ਚੱਲਿਆ ਵਾ? ਕੀ ਏਡੇ ਤਾੜ ਚੜਿਆ ਸੀ ਤੈਨੂੰ ਵੀ ਜਿਹੜਾ ਸਾਹੇ ਦਾ ਕੰਮ ਸੀਗਾ ਵੀ ਜਾਣਾ ਹੀ ਜਾਣਾ ਸ਼ਹਿਰ? ਜੇ ਮੈਂ ਡੱਕਦੀ ਤੇ ਫਿਰ ਮੁੰਡੇ ਨੇ ਵੀ ਤੰਗ ਹੋਣਾ ਸੀਗਾ ਵੀ ਲੈ ਜੇ ਮਾਤਾ ਅਸੀਂ ਤੋਰੀ ਪਏ ਆ ਤੇ ਤੂੰ ਨੋਕਾ ਟੋਕੀ ਕਰਦੀ ਆ। ਮੈਂ ਤਾਂ ਸੱਚੀ ਇੰਨੀ ਫਸੀ ਆ ਨਾ ਇਹਨਾਂ ਦੇ ਵਿੱਚ ਵੀ ਕੋਈ ਗੱਲ ਨਹੀਂ ਕਰਨ ਵਾਲੀ। ਵੇਖਾਂ ਹੁਣ ਕਿੱਥੇ। ਲੋਕਾਂ ਨੇ ਕਹਿਣਾ ਵਾ ਉਦਾਂ ਜੀ ਦੋ ਦੋ ਨੌਵਾਂ ਵਾ ਤੇ ਸੁੱਖ ਮੈਨੂੰ ਇੱਕ ਦੇ ਹੱਥੋਂ ਵੀ ਨਹੀਂ ਹੈਗਾ। ਜਿਹਦਾ ਰੀਸਾਂ ਹੀ ਓ, ਜਿੰਨੀਆਂ ਮਰਜ਼ੀ ਇੰਨਾ ਕੋ ਕਰਾ ਲਓ, ਬਸ ਹਰ ਵਕਤ ਕਿੜਕਿੜ ਲਾ ਛੱਡਦੀਆਂ ਵਾ ਤੇ ਲੜਨ ਨੂੰ ਤੇ ਜੱਫੇ ਮਾਰਦੀਆਂ ਵਾ ਤੇ ਕੰਮ ਵਾਰੀ ਕਿਤੇ ਇਹਨਾਂ ਨੂੰ ਮੌਤ ਪੈ ਜਾਂਦੀ ਆ। ਆਹ ਦੱਸ ਕਿੰਨਾ ਕੁ ਕੰਮ ਵਾ, ਰੋਟੀ ਤੇ ਬਣਾ ਲਈਦੀ ਝੱਟ, ਪਰ ਨਾ ਇਹਨਾਂ ਨੇ ਕਿੱਥੋਂ ਬਣਾਉਣੀ ਹੁੰਦੀ ਆ। ਨਿਕਲਣ ਦੀ ਕਰਦੀਆਂ ਹੀ ਕਿਸੇ ਪਾਸੇ ਨੂੰ, ਕਦੇ ਕੋਈ ਕਿਸੇ ਪਾਸੇ ਨੂੰ ਤੁਰ ਜਾਂਦੀ ਹੈਗੀ। ਇੱਕ ਨੇ ਬਹਾਨਾ ਬਣਾ ਲਿਆ ਜੀ ਮੈਨੂੰ ਜੀ ਬੁਖਾਰ ਚੜਿਆ ਵਾ। ਜੇ ਕੰਮ ਕਰਨਾ ਹੋਵੇ ਤੇ ਕੀ ਗੱਲ ਬੁਖਾਰ 'ਚ ਨਹੀਂ ਹੁੰਦਾ? ਬੁਖਾਰ ਕੀ ਆਂਦਾ ਮੰਜਾ ਨਾ ਛੱਡੋ। ਅਸੀਂ ਤੇ ਕਦੀ ਪਰਵਾਹ ਨਹੀਂ ਕੀਤੀ ਬੁਖਾਰ ਦੀ ਵੀ।
ਆ ਤੇ ਗਈ ਆ, ਕੁੜੀ ਨੂੰ ਫੋਨ ਲਾ ਕੇ ਵੀ ਨਹੀਂ ਪੁੱਛਿਆ। ਹੁਣ ਘਰ ਮਿਲ ਪਏ ਤਾਂ ਵੀ ਆ।
ਪੁੱਤ ਇਹ ਕੀ ਕਰਨ ਲੱਗੀ ਗੈਸ ਬਾਲ ਕੇ?
ਦਾਦੀ ਜੀ, ਮੈਂ ਛੱਲੀ ਭੁੰਨਣ ਲੱਗੀ, ਮੇਰਾ ਮਨ ਕਰਨ ਡਿਆ ਖਾਣ ਦਾ।
ਪੁੱਤ ਛੱਲੀ ਇੱਥੇ ਥੋੜਾ ਭੁੰਨੀ ਦੀ ਆ, ਛੱਲੀ ਚੁੱਲ੍ਹਾ ਬਾਲ ਕੇ ਤੇ ਫੇਰ ਭੁੰਨੀ ਦੀ ਆ। ਮੇਰਾ ਪੁੱਤ ਚੁੱਲ੍ਹੇ ਤੇ ਅੱਗ ਬਾਲ ਤੇ ਫੇਰ ਉੱਥੇ ਭੁੰਨ। ਇਹ ਗੈਸ ਦੀ ਛੱਲੀ ਜਿਹੜੀ ਸਵਾਦ ਨਹੀਂ ਲੱਗਦੀ ਹੁੰਦੀ, ਅੱਗ ਬਾਲ ਕੇ ਫੇਰ ਭੁੰਨੀ ਦੀ ਆ। ਨਾਲੇ ਇੱਥੇ ਪੁੱਤ ਗਰਮੀ ਅੱਗੇ ਬੜੀ, ਮੈਂ ਤੇ ਆਪ ਚੱਲੀ ਪੱਖੇ ਥੱਲੇ। ਮੇਰਾ ਪੁੱਤ ਬਾਹਰ ਬਾਹਰ ਹੀ ਅੱਗ ਬਾਲ ਲਾ।
ਚਲੋ ਠੀਕ ਆ, ਫਿਰ ਮੈਂ ਬਾਹਰ ਹੀ ਬਾਤ ਕਰਨੀ।
ਵਾਹ, ਪ੍ਰਾਹੁਣੇ ਆ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ?
ਵਧੀਆ ਵਧੀਆ, ਤੁਸੀਂ ਆਪਣਾ ਸੁਣਾਓ।
ਬਸ ਵਧੀਆ, ਆ ਜਾਓ ਉੱਥੇ ਬੈਠੇ ਅੰਦਰ।
ਮਹਾਰਾਣੀ ਦੀ ਮਾਂ ਝੋਲਾ ਚੁੱਕ ਕੇ ਆਂਦੀ ਹੋਣੀ ਆ ਕਿ ਮੈਂ ਜਾਨੀ ਆ ਸ਼ਹਿਰ ਨੂੰ ਤੇ ਆਪੇ ਮਗਰੋਂ ਸੇਵਾ ਪਾਣੀ ਇਹਦੀ ਕਰੂਗੀ। ਮੈਂ ਤੇ ਕਦੀ ਵੀ ਨਹੀਂ ਕਰਦੀ ਇਹਦੀ ਸੇਵਾ ਪਾਣੀ। ਇਹਨੂੰ ਨਹੀਂ ਪਤਾ ਕਿ ਮੇਰੀ ਮਾਂ ਨੇ ਆਉਣਾ ਵਾ ਤੇ ਮੈਂ ਮਗਰੋਂ ਰੋਟੀ ਪਾਣੀ ਕਰਨਾ ਵਾ। ਚਲ ਗਈ ਆ ਉਸੇ ਵੇਲੇ ਬਹਿ ਕੇ ਤੇ ਮੈਨੂੰ ਕਿੱਡੀ ਛੇਤੀ ਜਵਾਬ ਦੇ ਕੇ ਗਈ ਨਾ ਇਹਨੂੰ ਨਹੀਂ ਮੈਂ ਖੜਨਾ। ਤੇ ਮੈਂ ਵੀ ਕਰਦੀ ਚੰਗੀ ਤਰ੍ਹਾਂ ਇਹਦੀ ਮਾਂ ਦੀ ਸੇਵਾ, ਮੈਨੂੰ ਕੀ ਲੋੜ ਵਾ। ਮੈਂ ਤੇ ਲੱਗੀ ਲੰਮੇ ਪੈਣ, ਕਰਦੀ ਰਵੇ ਆਣ ਕੇ ਪਕਾ ਕੇ ਦਵੇ ਨਾ ਦਵੇ। ਇਹ ਤੇ ਫੜਿਆ ਪਖੰਡ, ਕਿੱਦਾਂ ਤੁਰ ਪਈ ਬਹਿ ਕੇ ਮਗਰ ਮਾਂ ਦੇ ਨਾਲ।
ਆ ਪਈ ਗੁਰਮੀਤ ਕੌਰ।
ਹੋਰ ਸੁਣਾਓ ਭੈਣ ਜੀ, ਘਰੇ ਸਭ ਠੀਕ ਠਾਕ ਆ?
ਹਾਂਜੀ, ਸਭ ਵਧੀਆ, ਤੁਸੀਂ ਆਪਣਾ ਸੁਣਾਓ, ਕੀ ਹਾਲ ਨੇ?
ਬਸ ਵਧੀਆ ਆਪਣਾ ਵੀ।
ਪੰਮ ਕਿੱਥੇ ਗਈ ਆ? ਉਹ ਨੀ ਕਿਤੇ ਦੇਖਦੀ?
ਉਹ ਮਾੜਾ ਜਿਹਾ ਸ਼ਹਿਰ ਨੂੰ ਗਏ ਆ, ਦੱਸਿਆ ਨੀ ਉਹਨਾਂ ਨੇ ਤੁਹਾਨੂੰ?
ਨਾ ਨਾ ਉਹਨੇ ਮੈਨੂੰ ਫੋਨ ਲਾਇਆ ਤੇ ਨਾ ਉਹਨੂੰ ਮੈਂ ਫੋਨ ਲਾਇਆ, ਮੈਂ ਤੇ ਅਚਾਨਕ ਹੀ ਆ ਗਈ ਆ।
ਤੇ ਚਲੋ ਕੋਈ ਨਹੀਂ, ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਵਾਂ।
ਕੁੜੀ ਨੀ ਘਰ ਦਿਸਣ ਡਈ ਤੇ ਘਰ ਖਾਲੀ ਖਾਲੀ ਲੱਗਣ ਡਿਆ ਵਾ। ਜਿੰਨਾ ਚਿਰ ਆਪਣਾ ਧੀ ਪੁੱਤ ਨਾ ਅੱਗੋਂ ਮਿਲੇ, ਹੋਰ ਤਰ੍ਹਾਂ ਹੀ ਲੱਗਦਾ ਆ।
ਆ ਲਓ ਭੈਣ ਜੀ, ਪਾਣੀ ਪੀਓ।
ਭੈਣ ਜੀ, ਉਹ ਤੇ ਸ਼ਹਿਰ ਨੂੰ ਗਈ ਆ ਤੇ ਗੁਰਮੀਤ ਵੀ ਨੀ ਕਿਤੇ ਦੇਖਦੀ, ਉਹ ਕਿੱਥੇ ਆ?
ਬੈਠੋ ਤੁਸੀਂ, ਮੈਂ ਲਿਆਉਣੀ ਬੁਲਾ ਕੇ ਗੁਰਮੀਤ ਨੂੰ। ਉਹਦੀ ਨਾ ਸਿਹਤ ਨਹੀਂ ਠੀਕ ਆ, ਬੁਖਾਰ ਜਿਹਾ ਹੋਇਆ ਸੀ ਤੇ ਉਹਦਾ ਕਰਕੇ ਲੰਮੇ ਪਈ ਆ। ਕੋਈ ਨਹੀਂ, ਮੈਂ ਲਿਆਉਣੀ ਆਵਾਜ਼ ਮਾਰ ਕੇ ਉਹਨੂੰ, ਮਿਲਦੀ ਤੁਹਾਨੂੰ ਆਣ ਕੇ। ਨੀ ਗੁਰਮੀਤ, ਉੱਠ ਤਾਂ ਮੇਰਾ ਬਾਊ, ਚਾਹ ਬਣਾ, ਪ੍ਰਾਹੁਣੇ ਆਏ ਆ ਬਾਹਰ।
ਕੌਣ ਆਇਆ ਮੰਮੀ?
ਪੰਮੋ ਦੀ ਮੰਮੀ ਆਈ ਆ।
ਤੇ ਮੈਂ ਕੀ ਕਰਾਂ, ਆਈ ਆ ਤੇ ਫਿਰ ਮੰਮੀ ਮੇਰਾ ਤੇ ਨਹੀਂ ਸਰੀਰ ਠੀਕ ਹੈਗਾ, ਆਪੇ ਬਣਾ ਕੇ ਪਿਆਲਦੇ ਰਹੋ ਤੁਸੀਂ ਆਪੇ ਉਹਨੂੰ ਚਾਹ ਪਾਣੀ।
ਨੀ ਕੁਛ ਸਮਝਿਆ ਕਰੋ ਕੋਈ ਥੋੜਾ ਬਹੁਤਾ, ਪ੍ਰਾਹੁਣੀ ਆਈ ਆ, ਕੋਈ ਹੋਰ ਗੱਲ ਆ, ਉਹ ਪੰਮੋ ਤੇ ਨਹੀਂ ਵੀ ਜਿਹਦੇ ਨਾਲ ਤੂੰ ਰਿਸ਼ਤੇਦਾਰੀ ਸਾਡੇ ਹੀ ਆ ਕਰਨਾ। ਪ੍ਰਾਹੁਣੇ ਦੀ ਥੋੜੀ ਬਹੁਤੀ ਸ਼ਰਮ ਕਰ ਲਿਆ ਕਰੋ। ਮੈਂ ਤੁਹਾਡੇ ਪੋਚੇ ਪਾਉਂਦੀ ਰਹਿੰਦੀ ਆ ਵੀ ਮੇਰੀਆਂ ਨਹੁੰਆਂ ਚੰਗੀਆਂ, ਤੇ ਤੁਸੀਂ ਤੇ ਉਹ ਗੱਲ ਸਾਹਮਣੇ ਰੰਗ ਵਿਖਾਲਦੀਆਂ ਜੇ।
ਮੰਮੀ ਜੇ ਇਹਨੂੰ ਪਤਾ ਹੀ ਕਿ ਮੇਰੀ ਮਾਂ ਨੇ ਆਉਣਾ ਵਾ ਤੇ ਨਹਾ ਜਾਂਦੀ। ਇਹ ਆਂਦੀ ਹੋਣੀ ਆ ਕਿ ਮੈਂ ਚਲ ਜਾਨੀ ਤੇ ਮਗਰੋਂ ਆਪੇ ਗੁਰਮੀਤ ਰੋਟੀ ਪਾਣੀ ਤੇ ਚਾਹ ਪਾਣੀ ਮੇਰੀ ਮਾਂ ਨੂੰ ਪੁੱਛੂਗੀ। ਮੈਂ ਇਹਦੀ ਨੌਕਰ ਨਹੀਂ ਲੱਗੀ ਹੈਗੀ ਕਿ ਜਿਹੜੀ ਇਹਨੂੰ ਮੈਂ ਚਾਹ ਪਾਣੀ ਤੇ ਰੋਟੀ ਪਾਣੀ ਦਵਾਂ। ਜੇ ਤੁਹਾਡਾ ਜੀ ਕਰਦਾ ਵਾ ਤੇ ਆਪੇ ਖਵਾ ਲਓ ਉਹਨੂੰ ਚਾਹ ਪਾਣੀ ਤੇ ਰੋਟੀ ਪਾਣੀ ਖਵਾ ਲਓ।
ਨੀ ਮਰ ਪਰੇ ਜਾ ਕੇ, ਮੈਂ ਤਾਂ ਤੁਹਾਨੂੰ ਵਿਆਹ ਕੇ ਲਿਆਂਦਾ ਸੀ ਵੀ ਮੈਨੂੰ ਸੁੱਖ ਦਓਗੀਆਂ, ਤੁਸੀਂ ਤਾਂ ਮੈਨੂੰ ਦੁਖੀ ਕਰਕੇ ਰੱਖ ਦਿੱਤਾ ਵਾ। ਮੈਂ ਸਭ ਉਹ ਤੁਹਾਡੇ ਹੁੰਦਿਆਂ ਮੈਨੂੰ ਸਾਰਾ ਕੁਝ ਕਰਨਾ ਪੈਣਾ, ਤੇ ਤੁਹਾਨੂੰ ਲਿਆਉਣ ਦਾ ਕੀ ਫਾਇਦਾ? ਪਰ ਦਫਾ ਹੋ ਉੱਥੇ ਜਾ ਕੇ ਆਪਣੇ ਪੇਕੇ ਮਰੋ ਪਰੇ ਜਾ ਕੇ।
ਤੇ ਜੇ ਤੁਸੀਂ ਉਹਦੀਆਂ ਸਾਈਡਾਂ ਲੈਣੀਆਂ ਤੇ ਕਰੋ ਜਾ ਕੇ, ਕਿ ਹੁਣ ਨਹੀਂ ਸਰੀਰ ਠੀਕ ਤੇ ਕੀ ਕਰੀਏ। ਉਦੋਂ ਤਾਂ ਕਿਹਾ ਸੀ ਲੈ ਜਾ ਮੈਨੂੰ ਦਵਾਈ ਲਿਆ ਦੇ, ਤੇ ਉਦੋਂ ਤੇ ਉਹ ਖੜਿਆ ਨਹੀਂ ਉਹਨੇ ਨਾਲ, ਤੇ ਹੁਣ ਮੈਂ ਇਹਦੀ ਮਾਂ ਦੀ ਸੇਵਾ ਕਰਾਂ ਦੀ, ਮੇਰੇ ਕੋਲ ਨਹੀਂ ਹੁੰਦੀ।
ਭੈਣ ਜੀ ਚੰਗੀ ਗੁਰਮੀਤ ਨੂੰ ਲੈਣ ਗਈ ਆ, ਆਪ ਵੀ ਨਹੀਂ ਅਜੇ ਤੱਕ ਮੁੜੀ। ਮੈਂ ਇਕੱਲੀ ਬੋਰ ਭੁਟਾਵਾਂ, ਕਦੀ ਇੱਧਰ ਵੇਖ, ਕਦੀ ਇੱਧਰ ਵੇਖ, ਮੇਰਾ ਤੇ ਜੀ ਨਹੀਂ ਸੱਚੀ ਲੱਗਣ ਡਿਆ।
ਐਡੀ ਮਾਂ ਦੀ ਧੀ ਆ, ਮੈਂ ਇੰਨਾ ਠਾਲਿਆ ਵੀ ਬਾਹਰ ਪ੍ਰਾਹੁਣੇ ਆਏ ਆ ਤੇ ਤੂੰ ਉੱਠ ਕੇ ਚਾਹ ਪਾਣੀ ਬਣਾ ਦੇ, ਨਾ ਉੱਠੀ ਨਹੀਂ ਕਿਤੇ। ਵੀ ਬਰਖ ਨੂੰ ਉਹਦੀ ਮਾਂ ਆਈ ਆ, ਫੇਰ ਆਖ ਦਿੰਦੀ ਪੰਮੋ ਨੀ ਚੰਗੀ। ਦੱਸ ਪੰਮੋ ਕੀ ਕਰੇ, ਕਮ ਸੇ ਕਮ ਤੂੰ ਪ੍ਰਾਹੁਣਿਆਂ ਦੀ ਲਾਜ ਰੱਖ ਲਾ। ਤੇ ਮੈਨੂੰ ਤੇ ਹੁਣ ਨੱਕ ਨੂੰ ਮੂੰਹ ਰੱਖਣਾ ਹੀ ਪੈਣਾ। ਮੈਂ ਇੰਨੀਆਂ ਇਹਨਾਂ ਦੀਆਂ ਸਿਫਤਾਂ ਕਰਦੀ ਆ ਪ੍ਰਾਹੁਣਿਆਂ ਦੇ ਸਾਹਮਣੇ ਵੀ ਮੇਰੀਆਂ ਨਹੁੰਆਂ ਚੰਗੀਆਂ ਬੜੀਆਂ ਵਾ। ਇਹ ਇਹ ਤੇ ਕਿਤੇ ਨਵਾਂ ਤਾਜ਼ਾ ਕੱਢ ਦੇਣਾ ਮੇਰਾ ਰੋਜ਼ ਦਿਹਾੜੀ ਵੀ ਦੱਸ ਤੂੰ ਉੱਠ ਜੇ ਚਾਹ ਪਾਣੀ ਪਿਆਲ ਦੇਂਗੀ ਤੇ ਤੈਨੂੰ ਕੀ ਹੋ ਜਾਊਗਾ। ਪਰ ਨਾ, ਇਹਨੇ ਕਿੱਥੋਂ ਉਹ ਗੱਲ।
ਮੰਮੀ ਆਏ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੱਸਿਆ ਮੰਮੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਬਹੁਤ ਵਧੀਆ, ਬਹਿ ਜਾਓ। ਲੈ ਹਾਂ, ਘਰ ਆਏ ਆ ਤੇ ਆਉਂਦਿਆਂ ਹੀ ਕਿਤੇ ਘਰ ਭਰ ਗਿਆ। ਮੈਨੂੰ ਤੇ ਸੱਚੀ ਕੁਛ ਨਹੀਂ ਚੰਗਾ ਲੱਗਣ ਡਿਆ।
ਤੁਸੀਂ ਮੰਮੀ ਫੋਨ ਹੀ ਕਰ ਦਿੰਦੇ ਆਉਣ ਲੱਗਿਆ। ਜੇ ਤੁਸੀਂ ਮੈਨੂੰ ਫੋਨ ਕਰ ਦਿੰਦੇ ਨਾ ਤੇ ਮੈਂ ਜਾਣਾ ਹੀ ਨਹੀਂ ਘਰੋਂ ਕਿਤੇ ਵੀ।
ਫੋਨ ਮੈਂ ਕੀ ਕਰਨਾ ਵਾ, ਘਰੇ ਹੀ ਹੋਣੇ ਆ, ਕਿਹੜਾ ਕਿਤੇ ਗਏ ਹੋਣੇ ਆ। ਮੈਂ ਤੇ ਚਾਂਚਾ ਕਿ ਮੇਰੀ ਸਲਾਹ ਬਣ ਗਈ ਤੇ ਮੈਂ ਆ ਗਈ।
ਹੈ ਤੇ ਘਰੇ ਤੇ ਆਂਦੀ ਬਾਜ਼ਾਰ ਜਾਣਾ ਵਾ, ਤੇ ਮੈਂ ਚੱਲ ਫਿਰ ਚੱਲ ਜਾਂਦੇ ਆ।
ਚਲੋ ਕੋਈ ਨਹੀਂ, ਕਈ ਚੀਜ਼ਾਂ ਹੁੰਦੀਆਂ ਘਰਾਂ ਦੀਆਂ ਲਿਆਉਣ ਵਾਲੀਆਂ।
ਹਾਂਜੀ, ਹੋਰ ਸੁਣਾਓ ਤੁਸੀਂ ਘਰੇ ਠੀਕ ਠਾਕ ਸਭ?
ਸਭ ਵਧੀਆ, ਰਾਜੀ ਬਾਜੀ ਸਾਰੇ। ਤੁਸੀਂ ਆਪਣਾ ਸੁਣਾਓ।
ਬਹੁਤ ਵਧੀਆ, ਕਿਰਪਾ ਬਸ।
ਝੋਨਾ?
ਜਾਣਾ ਜੁਣਾ ਕੀ ਸੀਗਾ, ਗਰਮੀ ਬੜੀ ਤੇ ਮੁੰਡਾ ਆਖਣ ਡਿਆ ਮੈਨੂੰ ਸ਼ਰਟਾਂ ਲਿਆ ਕੇ ਦਿਓ ਦੋ ਕੁ, ਤੇ ਮੈਂ ਉਹੋ ਹੀ ਲੈਣ ਗਈ ਹਾਂ ਤੇ ਉੱਥੇ ਹੀ ਤੁਹਾਨੂੰ ਪਤਾ ਕਦੀ ਆਹ ਲੈ ਕਦੀ ਆਹ ਲੈ, ਟਾਈਮ ਲੱਗ ਗਿਆ।
ਅੱਛਾ, ਚਲੋ ਕੋਈ ਨਹੀਂ। ਤੇ ਝੋਨਾ ਲੱਗ ਗਿਆ ਆ?
ਡ- ਹਾਂ ਡਏ ਆ ਲਾਉਣ ਬਾਹਰ।
ਹਾਂਜੀ, ਲੱਗਣ ਡਿਆ ਮੈਂ ਝੋਨਾ ਥੋੜਾ ਰਹਿ ਗਿਆ ਬਸ, ਡਏ ਲਾਬੇ ਲਾਉਂਦੇ ਆ।
ਹਾਂਜੀ।
ਚਲੋ ਵਧੀਆ ਆ।
ਪੀਤੀ ਚਾਹ ਚੂ?
ਆਵੇ ਪੁੱਤ, ਮੈਂ ਲੈ ਆਈ ਚਾਹ।
ਚੱਲ ਲਿਆਓ, ਰਾ ਦੋ।
ਮੰਮੀ ਤੁਸੀਂ ਚਾਹ ਬਣਾ ਕੇ ਲਿਆਏ, ਗੁਰਮੀਤ ਨਹੀਂ ਉੱਠੀ?
ਗੁਰਮੀਤ ਨੇ ਕਿੱਥੋਂ ਉੱਠਣਾ ਸੀ, ਮੈਂ ਠਾਲਣ ਗਈ ਆ ਤੇ ਗਾੜੀਆਂ ਮੈਨੂੰ ਸੱਤੀ ਸੱਤੀ ਉਹਨੇ ਗੱਲਾਂ ਸੁਣਾਈਆਂ। ਫਿਰ ਮੈਂ ਹਾਰ ਕੇ ਆਪ ਹੀ ਚਾਹ ਡਾਬੀ ਬਣਾਉਣ, ਤੇ ਜਦੋਂ ਨੂੰ ਇਹਦੇ ਨਾਲ ਮੱਥਾ ਮਾਰਨਾ ਉਦੋਂ ਤਾਂ ਮੈਂ ਚਾਹ ਪਿਆਲ ਲੈਣੀ ਬਣਾ ਕੇ।
ਉਹ ਚੱਲ ਕੋਈ ਨਹੀਂ ਮੰਮੀ, ਉਹਦੀ ਸਿਹਤ ਨਹੀਂ ਠੀਕ ਤਦ ਕਰਕੇ ਖਿਜੀ ਖਿਜੀ ਪੈਂਦੀ ਗੱਲ ਨੂੰ। ਕੋਈ ਗੱਲ ਨਹੀਂ, ਟੈਨਸ਼ਨ ਲਓ ਤੁਸੀਂ ਲੈਂਦੇ, ਤੁਸੀਂ ਬਣਾ ਲਈ, ਕੋਈ ਗੱਲ ਨਹੀਂ।
ਮੈਂ ਜਦੋਂ ਠੀਕ ਹੁੰਦੀ ਉਦੋਂ ਗੜੀਆਂ ਨਹੀਂ ਪੈਂਦੀਆਂ, ਮੈਨੂੰ ਤਾਂ ਉਦੋਂ ਵੀ ਖਿੱਚ ਖਿੱਚ ਪੈਂਦੀਆਂ ਵਾਂ।
ਚੱਲ ਚੁੱਪ ਕਰੋ, ਕੋਈ ਗੱਲ ਨਹੀਂ। ਥੋੜਾ ਮੰਮੀ ਚਾਹ ਪੀਓ ਤੁਸੀਂ,
ਪੀਓ, ਫੜੋ ਭੈਣ ਜੀ ਚਾਹ।
ਪੀ ਲਓ ਤੁਸੀਂ, ਮੈਂ ਨਹੀਂ ਪੀਣੀ।
ਪੀ ਲਓ ਘੁੱਟ ਕੇ।
ਨਹੀਂ, ਮੈਂ ਹੁਣ ਚਾਹ ਨਹੀਂ ਪੀਣੀ ਹੁਣ।
ਆ ਲਓ ਮੰਮੀ ਤੁਸੀਂ ਚਾਹ।
ਨਹੀਂ, ਤੂੰ ਪੁੱਤ ਚਾਹ ਪੀ, ਤੇ ਚਾਹ ਉੱਥੇ ਬਣੀ ਹੈਗੀ, ਮੈਂ ਨਾਲੇ ਮਿਸਤਰੀਆਂ ਨੂੰ ਚਾਹ ਫੜਾਵਾਂ, ਨਾਲੇ ਮੈਂ ਵੇਖ ਆਵਾਂ, ਤੇ ਤੁਸੀਂ ਮਾਵਾਂ ਦੀਆਂ ਗੱਲਾਂ ਬਾਤਾਂ ਮਾਰੋ।
ਚਲੋ ਠੀਕ ਆ ਫਿਰ।
ਚੱਲ ਕੋਈ ਨਹੀਂ, ਪੀ ਲੈ ਲੈ ਚਾਹ ਤੂੰ।
ਮੈਂ ਤੇ ਫਿਰ ਪੀਉਂਗੀ, ਤੁਸੀਂ ਸਾਰਿਆਂ ਨੇ ਨਾ ਕਰ।
ਮੈਂ ਲਾਬੇ ਵੇਖਾਂ ਮਾੜੇ ਜਿਹੇ ਨਾ, ਜੇ ਚੰਗਾ ਲਾਉਂਦੇ ਝੋਨਾ। ਤੁਸੀਂ ਮਾਰੋ ਗੱਲਾਂ ਬਾਤਾਂ ਹੈ।
ਜਾਓ ਜਾਓ ਵੇਖ ਲਓ। ਮੰਮੀ ਵੇਖ ਲਓ ਐਦਾਂ ਕਰਦੀ ਆ ਗੁਰਮੀਤ। ਤੁਸੀਂ ਹਰ ਵਾਰ ਮੈਨੂੰ ਆਖ ਦਿੰਦੇ ਹੀ ਹੋ ਵੀ ਨਹੀਂ ਤੂੰ ਨਾ ਏਦਾਂ ਕਰਿਆ ਕਰ। ਹੁਣ ਕਮ ਸੇ ਕਮ ਜੇ ਪ੍ਰਾਹੁਣੇ ਆਏ ਸੀ ਤੇ ਬੰਦਾ ਵੇਖ ਹੀ ਲਵੇ ਕੀ ਬੁਖਾਰ ਹੀ ਚੜ ਗਿਆ ਇਹਨੂੰ, ਕਿੱਡੀ ਕੁ ਗੋਲੀ ਵੱਜ ਗਈ ਸੀਗੀ ਵੀ ਇਹਨੇ ਉੱਠ ਕੇ ਤੇ ਕਿਸੇ ਲਈ ਚਾਹ ਪਾਣੀ ਵੀ ਨਹੀਂ ਬਣਾਇਆ।
ਚੱਲ ਪੁੱਤ ਕੋਈ ਗੱਲ ਨਹੀਂ, ਉਹ ਨਹੀਂ ਠੀਕ ਤੇ ਜਦੋਂ ਨਾ ਠੀਕ ਹੋਈਏ ਕਿੱਥੇ ਉੱਠਿਆ ਜਾਂਦਾ ਵਾ, ਤੇ ਨਾ ਉੱਠਣ ਨੂੰ ਜੀ ਕਰਦਾ ਵਾ, ਫੇਰ ਕੀ ਹੋ ਗਿਆ?
ਨਹੀਂ ਮੰਮੀ ਐਡੀ ਨਹੀਂ ਕੋਈ ਵੀ ਗੱਲ ਹੈਗੀ, ਉਹ ਨਾ ਮੇਰੇ ਨਾਲ ਹੀ ਸਰੀਕੇ ਕਰਦੀ ਆ। ਤੁਹਾਨੂੰ ਨਹੀਂ ਪਤਾ, ਮੈਂ ਜਿੰਨਾ ਮਰਜ਼ੀ ਉਹਦੇ ਗਾੜੀ ਨੇ ਨੇ ਕੇ ਵੇਖ ਲਿਆ ਨਾ, ਉਹ ਤੇ ਹਰ ਗੱਲ ਦੇ ਉੱਤੇ ਨਾ ਮੈਨੂੰ ਹੀ ਨੀਵਾਂ ਵਿਖਾਉਂਦੀ ਆ ਵੀ ਇਹ ਮਾੜੀ ਆ ਤੇ ਮੈਂ ਚੰਗੀ ਆ। ਮੈਂ ਦੱਸੋ ਇੱਥੇ ਕੀ ਕਰਾਂ, ਮੇਰੇ ਕੋਲ ਹੋਰ ਨਹੀਂ ਝੁਕਿਆ ਜਾਂਦਾ। ਹੁਣ ਤੇ ਮੈਂ ਵੀ ਨਾ ਜਦੋਂ ਮੈਨੂੰ ਗੁੱਸਾ ਚੜ੍ਹਦਾ ਨਾ ਮੈਂ ਗਾੜੀਆਂ ਜਵਾਬ ਦੇ ਵੀ ਦਿੰਨੀ ਆ।
ਚੱਲ ਕੋਈ ਗੱਲ ਨਹੀਂ, ਘਰ ਦੇ ਵਿੱਚ ਨਾ ਰਲ ਮਿਲ ਕੇ ਰਹੀਦਾ ਵਾ। ਜੇ ਉਹ ਨਹੀਂ ਵੀ ਨਾ ਕੰਮ ਕਰਦੀ, ਚਾਹੇ ਉਹ ਘੱਟ ਕੰਮ ਕਰਦੀ ਆ, ਤੇ ਕੋਈ ਨਹੀਂ ਪੁੱਤ, ਤੂੰ ਕਿਹੜੀ ਲਿੱਸੀ ਹੋ ਚੱਲੀ ਆ। ਕੰਮ ਕਰ ਕੰਮ ਕਰਦਿਆਂ ਹੀ ਚੰਗੇ ਲੱਗੀਦਾ ਵਾ, ਤੇ ਏਦਾਂ ਨਹੀਂ ਕਰੀਦਾ ਹੁੰਦਾ, ਚਿਰ ਚਿਰ ਨਹੀਂ ਕਰਦੇ ਰਹੀਦਾ।
ਗੱਲ ਤੇ ਮੰਮੀ ਤੁਹਾਡੀ ਠੀਕ ਆ, ਪਰ ਇਹ ਆ ਵੀ ਜਦੋਂ ਕੋਈ ਭੈਣ ਭਰਾ ਆਇਆ ਹੋਵੇ ਉਹਦੇ ਨਾਲ ਕਾਹਦੇ ਸਰੀਕੇ ਆ? ਦੱਸ ਮੇਰੀ ਮਾਂ ਤੇ ਉਹਦੀ ਮਾਂ 'ਚ ਕੋਈ ਫਰਕ ਵਾ? ਇਹ ਇੰਨੀਆਂ ਜਿੱਦਾਂ ਰੀਸਾਂ ਕਰਦੀ ਆ ਭੈਣ ਭਰਾਵਾਂ ਦੇ ਨਾਲ ਵੀ, ਕਿੰਨਾ ਇਹ ਜਲੂਸ ਨਿਕਲਦਾ ਵਾ।
ਚੱਲ ਤੂੰ ਨਾ ਦਿਲ 'ਚ ਕੋਈ ਗੱਲ ਕਰਿਆ ਲਿਆਇਆ ਕਰ। ਆ ਸੱਸ ਤੇਰੀ ਵੇਖਾ ਕਿੰਨੀ ਚੰਗੀ ਆ, ਵਿਚਾਰੀ ਆਪੇ ਸਾਰੇ ਕੰਮ ਕਰਦੀ ਫਿਰਦੀ ਆ। ਹੁਣ ਤੁਸੀਂ ਉਹਨੂੰ ਸੁੱਖ ਦੇਣਾ ਵਾ ਕਿ ਜਾਂ ਤੁਸੀਂ ਉਹਨੂੰ ਐ ਉਮਰ ਦੇ ਵਿੱਚ ਦੁਖੀ ਕਰਨਾ ਹੈ?
ਦੁਖੀ ਤੇ ਨਹੀਂ ਕਰਦੇ, ਪਰ ਹੁਣ ਕਰੀਏ ਕੀ, ਮੂੰਹੋਂ ਤੇ ਬੋਲਿਆ ਹੀ ਜਾਂਦਾ ਵੱਧ ਘੱਟ। ਮੈਂ ਤੇ ਬਥੇਰਾ ਘਰ ਦੀ ਚੰਗੀ ਬਣ ਬਣ ਕੇ ਬਹਿਨੀ ਆ, ਪਰ ਇਹ ਨਹੀਂ ਬਣ ਦਿੰਦੀ ਜਦੋਂ।
ਚੱਲ ਤੂੰ ਉਹਨੂੰ ਰਹਿਣ ਦਿਆ ਕਰ, ਨਹੀਂ ਵੀ ਉਹ ਕੰਮ ਕਰਦੀ ਤੇ ਨਾ ਸਹੀ, ਤੂੰ ਆਪ ਸਾਰੇ ਕੰਮ ਕਰਿਆ ਕਰ, ਨਾਲੇ ਰੋਟੀ ਪਾਣੀ ਬਣਾਇਆ ਕਰ ਤੇ ਆਪਣੀ ਸੱਸ ਨੂੰ ਫੜਾਇਆ ਕਰ।
ਪਰ ਇਹਨਾਂ ਦਾ ਕੌਣ ਬਣਾਵੇ? ਸਾਂਝੇ ਘਰ ਦਾ ਰੋਬ ਤੇ ਬੜਾ ਝਾੜਦੀ ਆ ਵੀ ਮੈਂ ਟੌਰ ਟੱਪੇ ਨਾ ਰਵਾਂ, ਫਿਰ ਮੇਰੇ ਕੋਲ ਥੋੜੀਆਂ ਕਿਸੇ ਨੂੰ ਬਣਾ ਕੇ ਖਵਾਲੀਆਂ ਜਾਂਦੀਆਂ ਵਾਂ। ਆਪਣਾ ਕੰਮ ਕਰੇ ਹਾਂ, ਉਹ ਵੀ ਤੇ ਕਰਨਾ ਚਾਹੀਦਾ ਨਾ। ਜੇ ਮੈਂ ਕੋਈ ਰਿੰਨ ਦੀ ਪਕਾਉਂਦੀ ਆ ਤੇ ਉਹਦੇ ਵਿੱਚ ਕਦੀ ਮਿਰਚਾਂ ਵੱਧ ਪਾ ਦਿੰਦੀ, ਕਦੀ ਲੂਣ ਵੱਧ ਪਾ ਦਿੰਦੀ। ਇਹ ਕੋਈ ਬੰਦਿਆਂ ਵਾਲੇ ਕੰਮ ਆ ਵੀ ਇਹਦੀ ਬੇਇੱਜ਼ਤੀ ਹੋਵੇ ਘਰ ਦੇ ਵਿੱਚ, ਮੇਰੀ ਨਾ ਹੋਵੇ।
ਚੱਲ ਕੋਈ ਗੱਲ ਨਹੀਂ, ਜੇ ਉਹ ਇਦਾਂ ਕਰਦੀ ਆ ਤੇ ਤੇਰੀ ਸੱਸ ਨੂੰ ਤਾਂ ਸਾਰਾ ਪਤਾ ਹੀ ਹੈ ਨਾ ਤੇਰੇ ਬਾਰੇ ਵੀ ਤੂੰ ਕਿੱਦਾਂ ਦੀ ਆ।
ਪਤਾ ਤੇ ਹੈਗਾ ਮੰਮੀ, ਪਰ ਫੇਰ ਵੀ ਮਨ ਦੇ ਵਿੱਚ ਤੇ ਧੁੜਕੂ ਜਿਹਾ ਰਹਿੰਦਾ ਹੀ ਹੈ ਨਾ ਵੀ ਇਹ ਕੀ ਕਰਦੀ ਫਿਰਦੀ ਆ ਨਾਲ ਸਾਡੇ।
ਚੱਲ ਛੱਡ ਇਹਨਾਂ ਗੱਲਾਂ ਨੂੰ, ਆ ਤੁਹਾਡੇ ਦੋਵਾਂ ਭੈਣਾਂ ਦੇ ਮੈਂ ਸੂਟ ਲਿਆਂਦੇ ਈ ਓ।
ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਆ ਵੇਖ ਲਈ, ਜੇ ਰੰਗ ਢੰਗ ਨਾ ਪਸੰਦ ਹੋਵੇ ਤੇ ਭਾਵੇਂ ਵਾਪਸ ਵੀ ਕਰ ਲਿਓ।
ਇੱਥੇ ਆ ਜਾ ਮੇਰਾ ਪੁੱਤ।
ਨਹੀਂ ਨਹੀਂ ਮੰਮੀ, ਸੂਟ ਜੇ ਤੁਸੀਂ ਲਿਆਂਦੇ ਆ ਤੇ ਸੋਹਣੇ ਹੀ ਲਿਆਂਦੇ ਸੂਟ। ਤੇ ਤੁਸੀਂ ਦੱਸ, ਜੇ ਲਿਆਉਣਾ ਸੀ ਤੇ ਮੇਰਾ ਕੱਲੀ ਦਾ ਲੈ ਆਉਂਦੇ ਹਾਂ, ਇਹਦੀ ਕਾਹਨੂੰ ਖੇਚਲ ਕੀਤੀ?
ਨਹੀਂ ਚੱਲ ਫੇਰ ਕੀ ਆ, ਜਿੱਦਾਂ ਦੀ ਤੂੰ ਤੇ ਉਹ ਵੀ ਉਦਾਂ ਦੀ ਆ। ਆ ਗਰਮ ਭਾਵੇਂ ਗੁਰਮੀਤ ਰੱਖ ਲਿਓ ਤੇ ਜਿਹੜੀ ਮਰ- ਜਿਹੜਾ ਮਰਜ਼ੀ ਰੱਖ ਲਿਓ।
ਚਲੋ ਠੀਕ ਆ ਫਿਰ, ਕੋਈ ਨਹੀਂ, ਸੋਹਣੇ ਸੂਟਾਂ ਦਾ
ਆ ਭੈਣ ਜੀ ਨੂੰ ਵਿਖਾਲ ਦੇ।
ਸੋਹਣੇ ਆ ਸੂਟ ਤੇ।
ਰੰਗ ਤੇ ਦੋਵੇਂ ਸੋਹਣੇ ਆ।
ਸੋਹਣੇ ਆ।
ਤੁਹਾਨੂੰ ਵੀ ਪਤਾ ਵਾ ਕਿ ਇਹਨਾਂ ਅਜੇ ਤੱਕ ਕਦੀ ਕੋਈ ਚੀਜ਼ ਮਾੜੀ ਦਿੱਤੀ ਨਹੀਂ ਮੈਨੂੰ, ਸੂਟ ਤੇ ਸਵਾਉਣ ਹੀ ਵਾਲੇ ਆ।
ਤੇ ਮੇਰੀ ਕੁੜੀ ਵੀ ਜਾ ਕੇ ਇੱਥੇ ਬੈਠੀ ਆ, ਇਹਦੀ ਤੇ ਮੈਂ ਭੂਤਨੀ ਸਵਾਰਦੀ ਆ ਪਹਿਲਾਂ, ਬਾਅਦ ਚ ਹੀ ਹੱਥ ਧੋਨੀ ਆ। ਤੂੰ ਇੱਥੇ ਕੀ ਕਰਨ ਡਈ ਆ? ਤੈਨੂੰ ਕੋਈ ਫਿਕਰ ਨਹੀਂ ਪੜਨ ਦਾ ਆਪਣੀ ਦਾ? ਪੜ੍ਹਾਈ ਵੀ ਕਿਸੇ ਵੇਲੇ ਕਰ ਲਿਆ ਕਰ ਆਪਣੀ। ਬਹਿ ਜਾਂਦੀ ਆਣ ਕੇ ਤੂੰ।
ਨਾ ਕਿ ਸੱਤ ਨਾ ਕਸੱਤ।
ਇਹ ਇਦਾਂ ਦੀ ਆ ਮੰਮੀ।
ਇੱਥੇ ਬਹਿ ਹਾਂ, ਤੇਰਾ ਇੰਨਾ ਕੰਮ ਕਰਨ ਵਾਲਾ ਸਕੂਲ ਦਾ ਉਹ ਨਹੀਂ ਕਰ ਸਕਦੀ, ਉੱਥੇ ਕੀ ਕਰਨ ਡਈ ਹਾਂ?
ਲੈ ਮੰਮੀ, ਮੈਂ ਉੱਥੇ ਬਹਿ ਗਈ ਤੇ ਫਿਰ ਕੀ ਹੋ ਗਿਆ? ਮੈਂ ਤੇ ਆ ਜਾਣਾ, ਤੁਸੀਂ ਓਦਾਂ ਮੈਨੂੰ ਆਵਾਜ਼ ਮਾਰ ਲੈਣੀ, ਮੈਂ ਓਦਾਂ ਹੀ ਆ ਜਾਣਾ ਸੀਗਾ।
ਤੇ ਪੜਨਾ ਕਿੰਨੇ ਆ, ਉਹਦਾ ਨਹੀਂ ਫਿਕਰ ਤੈਨੂੰ ਮਾਸਾ ਵੀ? ਉਹਨਾਂ ਲਾਗੇ ਬਹੇਂਗੀ ਤੇ ਉਦਾਂ ਦੀ ਹੋ ਜਾਏਂਗੀ।